ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਮਾਨਾ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਗੱਬਣਾ ਤਿਆਰ।
ਰਿਪਟ ਰਿਪਟ
ਆਪਾਂ ਪਹੁੰਚੇ ਹਾਂ ਵੀਰ ਰਣਜੀਤ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਉਹ ਨਹੀਂ ਜਿਆਦੀ ਚਲੋ ਇੱਕੋ ਪਾਣਾ ਵੀਡੀਓ ਪਾਣਾ ਮੜ ਜੀ। ਵੀਰ ਜੀ, ਕੀ ਹਾਲ ਜੇ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ।
ਵਧੀਆ ਵਧੀਆ ਜੀ। ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਹੋਰ ਸੁਣਾਓ। ਨਾਮ ਹੈ ਜੀ ਰਣਜੀਤ ਸਿੰਘ, ਪਿੰਡ ਮਾਨਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਚੁਰਾਸੀ ਤਿੰਨ ਉਨਾਸੀ ਵੀਹ ਤੀਹ ਛੇ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਪਹਿਲੀ ਨੰਬਰ ਤੇ ਝੋਟੀ ਦੱਸਿਆ ਕਿੰਨਵਾਂ ਸੂਆ ਸੂਗੀ?
ਇਹ ਵੀ ਜੀ ਤੀਜਾ ਸੂਆ ਸੂਣਾ ਜੇ ਮੈਂ ਨੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਮੈਂ ਭਰਦੀ ਹੈ ਮੈਂ ਵੀ ਜੀ। ਕਹਿੰਦੇ ਬੰਦਾ ਜੀਨ ਚੋਂ ਲਿਆ ਆਪ ਜਾ ਕੇ, ਦੋ ਸੂਏ ਵੀਰ ਨੇ ਪੀਤੇ ਆ ਤੇ ਤੀਜਾ ਸੂਆ ਸੂਣਾ ਮੈਂ ਨੇ ਵਰਗੀ।
ਠੀਕ ਆ। ਅੱਛਾ, ਠੀਕ ਹੈ ਠੀਕ ਹੈ। ਲਓ ਜੀ, ਫੁੱਟ ਫੁੱਟ ਬਾਹਰ ਨੂੰ ਆ ਜਾਊਗੀ।
ਹਾਂਜੀ।
ਅਜੇ ਕਿੰਨਾ ਕੁ ਟਾਈਮ ਖੜਦੀ ਆ?
ਇਹ ਜਿਹੜੇ ਪੰਜ ਚਾਰ ਦਿਨ ਲਾਏ ਨੇ, ਪੰਜ ਲਾਏ, ਛੇ ਲਾਏ, ਬਾਕੀ ਤੁਸੀਂ ਹਿਸਾਬ ਲਾ ਲਓ। ਜੂੜੀ ਜਿਹਾ ਬੜਾ ਮੈਂ
ਠੀਕ ਹੈ ਠੀਕ ਹੈ ਜੀ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਤੇ ਹੈ ਵੀ ਜੈਡ ਬਲੈਕ ਆ ਗਈ ਆ ਤੇ ਸਿੰਗ ਦੀ ਐ ਨਿੱਘਾ ਨਿੱਘਾ ਜਿਹਾ ਸਿੰਗ, ਜਿਹਨੂੰ ਰਿੰਗ ਸਿੰਗ ਆਪਾਂ ਕਹਿ ਦਿੰਦੇ ਆ, ਤੇ ਹੈ ਵੀ ਸਿੰਗ ਲੱਗਦੀ। ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਸੂਣ ਤੱਕ ਜਿਹੜਾ ਹਵਾਨਾ ਵੀ ਚੰਗਾ ਬਣਾ ਲੂ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ।
ਉਧਰ ਡਰਾਮੀ ਆ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ। ਤੇ ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਆ ਤੇ ਜਿੱਦਣ ਫੁੱਲ ਤਿਆਰ ਹੋ ਗਈ ਤੇ ਸੂਲ ਤੱਕ ਹੀ ਚੱਡਾ ਲਾ ਜਾਊਗੀ ਕਰਮ ਵਾਲੀ। ਤੇ ਥਣ ਵੀ ਕੱਲਾ ਕੱਲਾ ਲੱਗਾ ਪਿਆ ਐਨ ਗਿੱਠ ਗਿੱਠ ਤੇ ਹੀ। ਲਓ ਜੀ, ਕਰ ਸਕਦੇ ਤੁਸੀਂ ਚੈੱਕ, ਫੁੱਟ ਫੁੱਟ ਬਾਹਰ ਨੂੰ ਆ ਜਾਊਗੀ। ਦੁੱਧ ਦਾ ਡਰਾਮਾ ਬਾਈ ਕਿੱਥੋਂ ਲਿਆਂਦਾ ਕੱਢ ਕੇ?
ਕਿਤਨੀ ਜਵਾਦੀ ਦਾ ਤੋਹਫਾ ਕਿਤੇ ਵੀਰ ਤੋਂ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਲਓ ਜੀ, ਅਗਲੀ ਸਾਈਡ ਤੋਂ ਵੀ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵਾ। ਤੇ ਚੌਵਾਂ ਸਾਈਡਾਂ ਤੋਂ ਜਿਹੜਾ ਕੱਲਾ ਕੱਲਾ ਥਣ ਲੱਗਾ ਪਿਆ ਵਾ ਤੇ ਨਾੜਾਂ ਨੂੜਾਂ ਵੀ ਚੰਮ ਤੇ ਜਿਹੜੀਆਂ ਕੱਲੀ ਕੱਲੀ ਆ ਗਈ ਆ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਆਹ ਵਾਲੀਆਂ ਢਿੱਲਾਂ ਢੁੱਲਾਂ ਸਾਰੀਆਂ ਕਵਰ ਕਰੂ ਅਜੇ। ਠੀਕ ਹੈ ਜੀ। ਤੇ ਬਾਈ ਜੀ ਇਹਦਾ ਮੁੱਲ ਫਿਰ
ਮੁੱਲ ਵੀ ਦੇ ਦੀ ਇੱਕ ਤੀਹ ਦੀ।
ਕਰੀਏ ਜਾਇਜ਼ ਜਿਹਾ?
ਜਸਣਾ ਵੀ ਜੀ ਇੱਕ ਦਸ ਦੀ।
ਇੱਕ ਦਸ ਦੀ।
ਹਾਂਜੀ।
ਠੀਕ ਹੈ। ਲਓ ਜੀ, ਇੱਕ ਲੱਖ ਦਸ ਹਜ਼ਾਰ ਦੀ ਤੇ ਸਤਾਰਾਂ ਅਠਾਰਾਂ ਲੀਟਰ ਵਾਲੀ ਆ ਤੇ ਹੈ ਵੀ ਪਤਲੇ ਚੰਮ ਵਾਲੀ ਆ, ਤੁਸੀਂ ਚੈੱਕ ਕਰ ਸਕਦੇ ਜੇ ਬਾਕੀ।
ਐ ਵਰਕ ਵਰਗੀ ਮੈਂ ਵੀ ਜੀ,
ਹੂੰ।
ਤੇ ਕੱਦ ਕਾਠ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਵਰਕ ਵਰਗੀ ਮੈਂ
ਲਓ ਜੀ, ਚੈੱਕ ਕਰੋ ਬਾਕੀ ਐਨ ਢਿੱਲਾਂ ਢੁੱਲਾਂ।
ਗਾਂ ਵਰਗੀ ਮੈਂ ਕਹਿੰਦੀ ਗਾਂ ਵਰਗੀ ਕੇ।
ਠੀਕ ਹੈ ਠੀਕ ਹੈ ਜੀ। ਤੇ ਬਈ ਆਹ ਦੱਸਿਓ। ਹਾਂ,
ਕਿ ਜੀ ਵੀ ਤੀਜਾ ਸੂਆ ਸੂਣਾ ਮੈਨੇ, ਗੱਭਣ ਤਿਆਰ ਆ।
ਅੱਛਾ ਜੀ,
ਹਾਂਜੀ, ਕਹਿੰਦਾ ਪੰਜ ਸੱਤ ਵੀ ਲੈ ਜੂ, ਪੰਜ ਲੈ ਜੇ, ਛੇ ਲੈ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀ ਤੇਰਾਂ ਚੌਦਾਂ ਕਿਲੋ ਵਾਲੀ ਮੈਂ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਤੇ ਲਓ ਜੀ, ਹੈ ਇਹ ਵੀ ਠੰਡੀ ਧੀਰੀ ਆ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਇਹਨੂੰ ਵੀ।
ਜਿਸ ਤਰ੍ਹਾਂ ਮਰਜ਼ੀ ਵੀਰ, ਗਾਂ ਵਰਗੀਆਂ ਠੰਡੀਆਂ ਧੀਰੀਆਂ, ਜਿੱਦਾਂ ਮਰਜ਼ੀ।
ਠੀਕ ਹੈ ਜੀ, ਖੋਲੋ ਬਾਈ ਜੀ ਫਿਰ ਇਹ ਵੀ ਖੋਲ ਕੇ ਵਿਖਾਈਏ। ਲਓ ਜੀ, ਤੇਰਾਂ ਚੌਦਾਂ ਲੀਟਰ ਵਾਲੀ ਇਹ ਵੀ ਆ ਗਈ ਆ ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ।
ਤੇ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਬਾਈ ਦੱਸਦਾ ਵੀ ਇਹ ਵੀ ਟਾਈਮ ਲਾ ਜੂਗੀ। ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਇਹ ਵੀ ਕਾਫੀ ਆ ਹਵਾਨੇ ਤੇ, ਤੇ ਥਣ ਵੀ ਕੱਲਾ ਕੱਲਾ ਲੱਗਾ ਪਿਆ ਵਾ।
ਘੁਮਾ ਲਓ, ਘੁਮਾ ਲਓ।
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਦੀ ਬਣਤਰ ਜਿਹੜੀ ਇਹਦੀ ਵੀ ਬਹੁਤ ਹੀ ਚੰਗੀ ਆ ਗਈ ਆ। ਇਹ ਵੀ ਕੋਈ ਵੀਰ ਭਰਾ ਚਲੋ ਸਾਂਭਣ ਵਾਲਾ ਲੈ, ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਤੇ ਥਣ ਥੁਣ ਜਿਹੜਾ ਅਗਲੀ ਸਾਈਡ ਤੋਂ ਵੀ ਚੈੱਕ ਕਰਾਉਂਦੇ ਆ ਚੌਵਾਂ ਸਾਈਡਾਂ ਤੇ, ਇਹਦਾ ਵੀ ਕੱਲਾ ਕੱਲਾ ਲੱਗਾ ਪਿਆ ਤੇ ਮਿਲਕ ਵੈਨ ਵੀ ਬਹੁਤ ਚੰਗੀ ਆ ਗਈ ਇਹਦੇ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀ ਜੀ ਪਚਾਨਵੇਂ ਹਜ਼ਾਰ ਰੁਪਈਆ ਜੇ।
ਅੱਛਾ ਜੀ,
ਜਸਨੋ ਵੀ ਜੀ ਨੱਬੇ ਹਜ਼ਾਰ ਦੀ।
ਠੀਕ ਹੈ। ਲਓ ਜੀ, ਨੱਬੇ ਹਜ਼ਾਰ ਦੀ ਜੇ। ਬਾਕੀ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ ਤੇ ਇਹ ਵੀ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਵੀ ਜੀ ਵਰਨਾ ਖਾ ਕਿੰਨੀਆਂ ਮੈਂ ਇਹਨੂੰ ਸਫਾਈ ਸਫਾਈ ਠੰਡੀ ਧੀਰ, ਜਿੱਦਾਂ ਮਰਜ਼ੀ ਮਈਆਂ ਹੱਥ ਨਹੀਂ ਲਾਉਂਦੀ, ਜਿੱਦਾਂ ਮਰਜ਼ੀ।
ਠੀਕ ਹੈ, ਠੀਕ ਹੈ। ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਨਾ ਪੁੱਤ ਇਹ
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਆ ਜਿਹੜੀ ਪਹਿਲੇ ਨੰਬਰ ਆਪਾਂ ਦਿਖਾਈ ਸੀ ਤੇ ਚੰਮ ਦੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ।
ਖੇਡਦੇ ਮੜੀ ਇੱਧਰ ਨੂੰ।
ਤੇ ਕਰ ਸਕਦੇ ਤੁਸੀਂ ਚੈੱਕ, ਹਵਾਨਾ ਹਵੂਨਾ ਜਿਹੜਾ ਬਹੁਤ ਹੀ ਚੰਗਾ ਆ ਗਿਆ। ਤੇ ਇਹ ਵੀ ਕੋਈ ਵੀਰ ਭਰਾ ਚਲੋ ਸੇਵਾ ਵਾਲਾ ਲੈ ਜੂ ਤੇ ਦੁੱਧ ਚੰਗਾ ਭਰੀ ਜਾਣਾ, ਸਤਾਰਾਂ ਅਠਾਰਾਂ ਲੀਟਰ ਵਾਲੀ ਆ। ਤੇ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਜਿਹੜੇ ਅੱਗੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।